ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਰੂਪਾਂਤਰੀ ਵਿਆਕਰਣ ਦੇ ਕੁਝ ਪ੍ਰਸ਼ਨ ਤੁਹਾਡੇ ਲਈ ਅੱਜ ਦੀ ਕੱਖਿਆ ਵਿੱਚ ਰੈਡੀ ਹਨ। ਵੇਖੋ ਜੀ, ਸਾਡੇ ਅੱਜ ਦੇ ਰੂਪਾਂਤਰੀ ਵਿਆਕਰਣ ਦੇ ਕਿਹੜੇ ਕੁਐਸਚਨ ਜਿਹੜੇ ਤੁਹਾਡੇ ਅਗਲਾ ਐਗਜ਼ਾਮ ਲਈ ਇੰਪੋਰਟੈਂਟ ਬਣ ਸਕਦੇ ਹਨ, ਉਹਨਾਂ ਦੇ ਬਾਰੇ ਅੱਜ ਦੀ ਕੱਖਿਆ ਵਿੱਚ ਦੱਸਾਂਗਾ। ਵੇਖੋ ਜੀ, ਪਹਿਲਾ ਪ੍ਰਸ਼ਨ ਕਿਹੜਾ ਸੀ? ਗਿਆਨੀ ਦਿੱਤ ਸਿੰਘ ਜੀ ਕਿਹੜੀ ਲਹਿਰ ਨਾਲ ਜੁੜੇ ਹੋਏ ਸਨ? ਗਿਆਨੀ ਦਿੱਤ ਸਿੰਘ ਜੀ ਕਿਹੜੀ ਲਹਿਰ ਨਾਲ ਜੁੜੇ ਹੋਏ ਸਨ? ਗਿਆਨੀ ਦਿੱਤ ਸਿੰਘ ਜੀ ਸਿੰਘ ਸਭਾ ਲਹਿਰ ਨਾਲ ਜੁੜੇ ਹੋਏ ਸਨ। ਤੇ ਦੂਜਾ ਪ੍ਰਸ਼ਨ ਕਿਹੜਾ ਸੀ? ਪੰਜਾਬ ਵਿੱਚ ਰੇਖਾ ਚਿੱਤਰ ਲਿਖਣ ਦਾ ਆਰੰਭ ਕਿਸ ਸਦੀ ਤੋਂ ਹੋਇਆ? ਪੰਜਾਬ ਵਿੱਚ ਰੇਖਾ ਚਿੱਤਰ ਲਿਖਣ ਦਾ ਆਰੰਭ 20ਵੀਂ ਸਦੀ ਤੋਂ ਹੋਇਆ। ਤੀਜਾ ਪ੍ਰਸ਼ਨ ਕਿਹੜਾ ਸੀ? ਨਾਟਕਕਾਰ ਕਪੂਰ ਸਿੰਘ ਘੁੰਮਣ, ਹਰਸ਼ਰਨ ਸਿੰਘ ਕਿਹੜੀ ਪ੍ਰਵਿਰਤੀ ਨਾਲ ਸੰਬੰਧ ਰੱਖਣ ਵਾਲੇ ਨਾਟਕਕਾਰ ਹਨ? ਪ੍ਰਯੋਗਵਾਦੀ ਪ੍ਰਵਿਰਤੀ ਨਾਲ। ਨਾਟਕਕਾਰ ਕਪੂਰ ਸਿੰਘ ਘੁੰਮਣ ਤੇ ਹਰਸ਼ਰਨ ਸਿੰਘ ਪ੍ਰਯੋਗਵਾਦੀ ਪ੍ਰਵਿਰਤੀ ਨਾਲ ਸੰਬੰਧ ਰੱਖਣ ਵਾਲੇ ਨਾਟਕਕਾਰ ਹਨ। ਚੌਥਾ ਪ੍ਰਸ਼ਨ ਕਿਹੜਾ ਸੀ? ਛਟੀਆਂ ਖੇਡਣ ਦੀ ਰਸਮ ਕਿਸ ਦੁਆਰਾ ਕੀਤੀ ਜਾਂਦੀ ਹੈ? ਛਟੀਆਂ ਖੇਡਣ ਦੀ ਰਸਮ ਲਾੜਾ ਤੇ ਲਾੜੀ ਦੁਆਰਾ। ਛਟੀਆਂ ਖੇਡਣ ਦੀ ਰਸਮ ਕਿਸ ਦੁਆਰਾ ਕੀਤੀ ਜਾਂਦੀ ਹੈ, ਆ ਪੁੱਛਿਆ ਗਿਆ ਸੀ ਚੌਥੇ ਪ੍ਰਸ਼ਨ ਵਿੱਚ। ਛਟੀਆਂ ਖੇਡਣ ਦੀ ਰਸਮ ਲਾੜੇ ਤੇ ਲਾੜੀ ਦੁਆਰਾ ਕੀਤੀ ਜਾਂਦੀ ਹੈ। ਤੇ ਪੰਜਵਾਂ ਪ੍ਰਸ਼ਨ ਕਿਹੜਾ ਸੀ? ਸਗਨ, ਅਪਸਗਨ, ਜੰਤਰ ਮੰਤਰ, ਜਾਦੂ ਟੋਣੇ, ਇਹਨਾਂ ਦਾ ਸੰਬੰਧ ਕਿਸ ਨਾਲ ਹੈ? ਲੋਕ ਵਿਸ਼ਵਾਸਾਂ ਨਾਲ। ਪੰਜਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਸਗਨ, ਅਪਸਗਨ, ਜੰਤਰ ਮੰਤਰ, ਜਾਦੂ ਟੋਣੇ, ਇਹਨਾਂ ਦਾ ਸੰਬੰਧ ਲੋਕ ਵਿਸ਼ਵਾਸਾਂ ਦੇ ਨਾਲ ਹੈ। ਤੇ ਛੇਵਾਂ ਪ੍ਰਸ਼ਨ ਕਿਹੜਾ ਸੀ? ਦੇਸੀ ਮਹੀਨਾ ਦਾ ਸਹੀ ਕ੍ਰਮ ਕੀ ਸੀ? ਚੈਤ ਵਿਸਾਖ, ਚੈਤ ਵਿਸਾਖ, ਜੇਠ ਹਾੜ, ਸਾਵਣ ਭਾਦੋ, ਅੱਸੂ ਕੱਤਕ, ਮੱਘਰ ਪੋਹ, ਮਾਘ ਫੱਗਣ। ਬਈ ਚੇਤ ਵਿਸਾਖ, ਚੇਤ ਵਿਸਾਖ, ਜੇਠ ਹਾੜ, ਸਾਵਣ ਭਾਦੋ, ਅੱਸੂ ਕੱਤਕ, ਮੱਘਰ ਪੋਹ, ਮਾਘ ਫਾਣ। ਆ ਪੁੱਛਿਆ ਗਿਆ ਸੀ, ਦੇਸੀ ਮਹੀਨਾ ਦਾ ਸਹੀ ਕ੍ਰਮ ਕੀ ਸੀ? ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦੋ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ। ਆ ਦੇਸੀ ਮਹੀਨਾ ਦਾ ਸਹੀ ਕ੍ਰਮ ਸੀ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਏਕਾਦਸ਼ੀ, ਪੂਰਨਮਾਸੀ, ਮੱਸਿਆ ਤੇ ਸੰਗਰਾਂਦ ਦਾ ਸੰਬੰਧ ਕਿਸ ਨਾਲ ਹੈ? ਚੰਦ ਦੀਆਂ ਤਿੱਥਾਂ ਦੇ ਨਾਲ। ਸੱਤਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਏਕਾਦਸ਼ੀ, ਪੂਰਨਮਾਸੀ, ਮੱਸਿਆ ਤੇ ਸੰਗਰਾਂਦ ਦਾ ਸੰਬੰਧ ਚੰਦ ਦੀਆਂ ਤਿੱਥਾਂ ਦੇ ਨਾਲ ਹੈ। ਤੇ ਅੱਠਵਾਂ ਪ੍ਰਸ਼ਨ ਕਿਹੜਾ ਸੀ?
ਪੰਜਾਬ ਦੇ ਰਸਮ ਰਿਵਾਜ ਲੇਖ ਕਿਸ ਦੁਆਰਾ ਲਿਖਿਆ ਹੋਇਆ ਸੀ? ਪੰਜਾਬ ਦੇ ਰਸਮ ਰਿਵਾਜ ਗੁਲਜ਼ਾਰ ਸਿੰਘ ਸੰਧੂ ਦੁਆਰਾ। ਪੰਜਾਬ ਦੇ ਰਸਮ ਰਿਵਾਜ, ਪੰਜਾਬ ਦੇ ਰਸਮ ਰਿਵਾਜ ਲੇਖ ਗੁਲਜ਼ਾਰ ਸਿੰਘ ਸੰਧੂ ਦੁਆਰਾ ਲਿਖਿਆ ਹੋਇਆ ਸੀ। ਨੌਵਾਂ ਪ੍ਰਸ਼ਨ ਕਿਹੜਾ ਸੀ? ਪੰਜਾਬ ਦੀ ਲੋਕਧਾਰਾ ਪੁਸਤਕ ਦਾ ਲੇਖਕ ਕੌਣ ਹੈ? ਪੰਜਾਬ ਦੀ ਲੋਕਧਾਰਾ ਪੁਸਤਕ ਦਾ ਲੇਖਕ ਸੋਹਿੰਦਰ ਸਿੰਘ ਵਣਜਾਰਾ ਬੇਦੀ ਹੈ। ਤੇ 10ਵਾਂ ਪ੍ਰਸ਼ਨ ਕਿਹੜਾ ਸੀ? ਪੰਜਾਬੀ ਸੱਭਿਆਚਾਰ ਦੀ ਰੂਪਰੇਖਾ ਪੁਸਤਕ ਕਿਸ ਦੁਆਰਾ ਲਿਖਿਆ ਹੋਇਆ ਸੀ? ਪੰਜਾਬੀ ਸੱਭਿਆਚਾਰ ਦੀ ਰੂਪਰੇਖਾ ਪੁਸਤਕ ਕਿਸ ਦੁਆਰਾ ਲਿਖਿਆ ਹੋਇਆ ਸੀ? ਸੁਰਿੰਦਰ ਸਿੰਘ ਸ਼ੇਰਗਿੱਲ ਦੁਆਰਾ। ਸੁਰਿੰਦਰ ਸਿੰਘ ਸ਼ੇਰਗਿੱਲ ਦੁਆਰਾ ਪੰਜਾਬੀ ਸੱਭਿਆਚਾਰ ਦੀ ਰੂਪਰੇਖਾ ਪੁਸਤਕ ਲਿਖਿਆ ਹੋਇਆ ਸੀ। ਤੇ 11ਵਾਂ ਪ੍ਰਸ਼ਨ ਕਿਹੜਾ ਸੀ? ਸੱਭਿਆਚਾਰ ਤੇ ਪੰਜਾਬੀ ਸੱਭਿਆਚਾਰ ਪੁਸਤਕ ਕਿਸ ਦੁਆਰਾ ਲਿਖੀ ਗਈ ਹੈ? ਸੱਭਿਆਚਾਰ ਅਤੇ ਪੰਜਾਬੀ ਸੱਭਿਆਚਾਰ ਪੁਸਤਕ ਕਿਸ ਦੁਆਰਾ ਲਿਖੀ ਗਈ ਹੈ? ਗੁਰਬਖਸ਼ ਸਿੰਘ ਫਰੈਂਕ ਦੁਆਰਾ ਲਿਖੀ ਗਈ ਹੈ। ਤੇ 12ਵਾਂ ਪ੍ਰਸ਼ਨ ਕਿਹੜਾ ਸੀ? ਪੰਜਾਬ ਦੇ ਮੇਲੇ ਤੇ ਤਿਉਹਾਰ ਲੇਖ ਕਿਸ ਦੁਆਰਾ ਲਿਖਿਆ ਗਿਆ ਸੀ? ਪੰਜਾਬ ਦੇ ਮੇਲੇ ਤੇ ਤਿਉਹਾਰ ਆ ਲੇਖ ਸਰਦਾਰ ਵਣਜਾਰਾ ਬੇਦੀ ਦੁਆਰਾ ਲਿਖਿਆ ਗਿਆ ਸੀ। ਤੇ 13ਵਾਂ ਪ੍ਰਸ਼ਨ ਕਿਹੜਾ ਸੀ? ਪੰਜਾਬੀ ਸੱਭਿਆਚਾਰ ਲੇਖ ਕਿਸ ਦੁਆਰਾ ਲਿਖਿਆ ਗਿਆ ਸੀ? ਡਾਕਟਰ ਬਰਿੰਦਰ ਕੌਰ ਦੁਆਰਾ। ਪੰਜਾਬੀ ਸੱਭਿਆਚਾਰ ਲੇਖਕ ਕਿਸ ਦੁਆਰਾ ਲਿਖਿਆ ਗਿਆ ਸੀ? 13ਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ। ਪੰਜਾਬੀ ਸੱਭਿਆਚਾਰ ਲੇਖਕ ਡਾਕਟਰ ਬਰਿੰਦਰ ਕੌਰ ਦੁਆਰਾ ਲਿਖਿਆ ਗਿਆ ਸੀ। 14ਵਾਂ ਪ੍ਰਸ਼ਨ ਕਿਹੜਾ ਸੀ? ਪੰਜਾਬ ਵਿੱਚ ਨਵੇਂ ਸਾਲ ਦੀ ਆਰੰਭਤਾ ਕਿਸ ਦੇਸੀ ਮਹੀਨੇ ਨਾਲ ਹੁੰਦੀ ਹੈ? ਚੇਤਰ ਮਹੀਨੇ ਦੀ ਏਕਮ ਨਾਲ। ਪੰਜਾਬ ਵਿੱਚ ਨਵੇਂ ਸਾਲ ਦੇ ਮਹੀਨੇ ਦੀ ਆਰੰਭਤਾ ਕਿਹੜੇ ਦੇਸੀ ਮਹੀਨੇ ਨਾਲ ਹੁੰਦੀ ਹੈ, ਪੁੱਛਿਆ ਗਿਆ ਸੀ। ਚੇਤਰ ਮਹੀਨੇ ਦੀ ਏਕਮ ਦੇ ਨਾਲ ਪੰਜਾਬ ਵਿੱਚ ਨਵੇਂ ਸਾਲ ਦੀ ਸ਼ੁਰੂਆਤ ਹੁੰਦੀ ਹੈ। ਤੇ 15ਵਾਂ ਪ੍ਰਸ਼ਨ ਕਿਹੜਾ ਸੀ? ਕੰਜਕਾਂ ਵਿੱਚ ਕਿਸ ਨੂੰ ਪਕਵਾਨ ਬਣਾ ਕੇ ਖਵਾਏ ਜਾਂਦੇ ਹਨ? ਛੋਟੀ ਬੱਚਿਆਂ ਨੂੰ। ਕੰਜਕਾਂ ਵਿੱਚ ਆ ਪੁੱਛਿਆ ਗਿਆ ਸੀ, ਕੰਜਕਾਂ ਵਿੱਚ ਕਿਸ ਨੂੰ ਪਕਵਾਨ ਬਣਾ ਕੇ ਖਵਾਏ ਜਾਂਦੇ ਸੀ? ਕੰਜਕਾਂ ਵਿੱਚ ਛੋਟੀ ਬੱਚਿਆਂ ਨੂੰ ਪਕਵਾਨ ਬਣਾ ਕੇ ਖਵਾਏ ਜਾਂਦੇ ਹਨ। ਵਿਦਿਆਰਥੀਓ, ਸਾਡਾ ਅੱਜ ਦਾ ਰੂਪਾਂਤਰੀ ਵਿਆਕਰਣ ਦਾ ਵਿਸ਼ਾ ਇੱਥੋਂ ਸਮਾਪਤ ਹੋਇਆ ਸੀ। ਤੇ ਅੱਜ ਦੀ ਕੱਖਿਆ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਇੱਕ ਵਾਰ ਹੋਰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ ਤੇ ਤੁਹਾਡੇ ਸਾਰਿਆਂ ਦਾ ਧੰਨਵਾਦ ਜੀ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।